ਦਲਜੀਤ ਸਿੰਘ ਜੀ, ਈਰਾਨ ਅਤੇ ਇਜ਼ਰਾਈਲ ਜੰਗ ਨੂੰ ਕਿਵੇਂ ਦੇਖਦੇ ਹੋ, ਜੋ ਹੁਣ ਤੱਕ ਦੀਆਂ ਬ੍ਰੇਕਿੰਗ ਨਿਊਜ਼ ਸਾਹਮਣੇ ਆ ਰਹੀਆਂ ਨੇ ਕਿ ਈਰਾਨ ਦੇ ਵੱਲੋਂ ਇਜ਼ਰਾਈਲ ਤੇ ਬਲਾਸਟਿਕ ਮਿਸਾਈਲਾਂ ਨਾਲ ਅਟੈਕ ਕੀਤੇ ਗਏ ਨੇ, ਇਜ਼ਰਾਈਲ ਦੇ ਹਸਪੀਟਲ ਨੂੰ ਟਾਰਗੇਟ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਕਾਫੀ ਜ਼ਿਆਦਾ ਮਿਸਾਈਲਾਂ ਛੱਡੀ ਹੋਈਆਂ। ਦੂਜੇ ਪਾਸੇ ਜੋ ਵੱਡੇ ਦਾਅਵੇ ਇਜ਼ਰਾਈਲ ਵੱਲੋਂ ਕੀਤੇ ਜਾ ਰਹੇ ਨੇ ਕਿ ਉਹਨਾਂ ਦੇ ਅਸੀਂ ਏਅਰ ਦੇ ਉੱਤੇ ਅਸੀਂ ਕਬਜ਼ਾ ਕਰ ਲਿਆ ਹੈ, ਸਾਡੇ ਕੰਟਰੋਲ ਦੇ ਵਿੱਚ ਹੈ। ਨਾਲ ਇਜ਼ਰਾਈਲ ਵੱਲੋਂ ਅਮਰੀਕਾ ਦੀ ਮਦਦ ਮੰਗੀ ਜਾ ਰਹੀ ਹੈ। ਇਸ ਦੇ ਨਾਲ ਹੀ ਈਰਾਨ ਨੇ ਵੀ ਸਿੱਧੇ ਤੌਰ ਦੇ ਉੱਤੇ ਅਮਰੀਕਾ ਨੂੰ ਵੀ ਅੱਖਾਂ ਦਿਖਾ ਦਿੱਤੀਆਂ ਨੇ ਕਿ ਅਸੀਂ ਤੁਹਾਡੇ ਤੋਂ ਡਰਨ ਵਾਲੇ ਨਹੀਂ ਹਾਂ, ਅਸੀਂ ਕਿਸੇ ਤੋਂ ਪਿੱਛੇ ਨਹੀਂ ਹਟਾਂਗੇ, ਜੇ ਕੋਈ ਸਾਡੇ ਖਿਲਾਫ ਬਿਆਨ ਦੇਗਾ ਤਾਂ ਬਿਆਨ ਦਾ ਜਵਾਬ ਅਸੀਂ ਬਿਆਨ ਨਾਲ ਹੀ ਦੇ ਦਾਂਗੇ। ਕਿਵੇਂ ਦੇਖਦੇ ਹੋ ਹੁਣ ਤੱਕ ਦੀ ਇਸ ਸਾਰੇ ਘਟਨਾਕ੍ਰਮ ਨੂੰ ਤੁਸੀਂ?
ਜੀ ਬਿਲਕੁਲ ਬਿਲਕੁਲ ਈਰਾਨ ਦੀਆਂ ਮਿਜ਼ਾਈਲਾਂ ਜਿਹੜੀਆਂ ਨੇ ਉਹ ਅ, ਇਜ਼ਰਾਈਲ ਦੇ ਜਿਹੜੇ ਹਸਪੀਟਲ ਹੈਗੇ ਆ ਜਾਂ ਉਹਨਾਂ ਦੀਆਂ ਵੱਖ-ਵੱਖ ਸਾਈਟਸ ਹੈਗੀਆਂ, ਉਹਦੇ ਉੱਤੇ ਡਿੱਗੀਆਂ ਤੇ ਜਿਸ ਤੋਂ ਬਾਅਦ ਭਾਰੀ ਤਬਾਹੀ ਜਿਹੜੀ ਆ ਉਹ ਇਜ਼ਰਾਈਲ ਦੇ ਵਿੱਚ ਵੀ ਹੋਈ ਆ ਤੇ ਕਾਫੀ ਮੌਤਾਂ, ਸੈਂਕੜਿਆਂ ਦੇ ਹਿਸਾਬ ਦੇ ਨਾਲ ਮੌਤਾਂ ਜਿਹੜੀਆਂ ਨੇ ਹੋਈਆਂ ਨੇ। ਸੋ ਦੋਨੋਂ ਪਾਸੇ ਮਿਜ਼ਾਈਲਾਂ ਦਾ ਆਦਾਨ ਪ੍ਰਦਾਨ ਜਿਹੜਾ ਹੈਗਾ ਉਹ ਲਗਾਤਾਰ ਜਾਰੀ ਹੈਗਾ। ਇੱਕ ਖੁਫੀਆ ਰਿਪੋਰਟ ਦੇ ਮੁਤਾਬਕ ਕਹਿੰਦੇ China ਤੋਂ ਦੋ ਕਾਰਗੋ ਜਹਾਜ਼ ਜਿਹੜੇ ਨੇ ਉਹ ਈਰਾਨ ਆ ਕੇ ਉਤਰੇ ਆ ਕੱਲ, ਤੇ ਉਹਨਾਂ ਨੇ ਆਉਂਦਿਆਂ ਹੀ ਜਦੋਂ ਉਹ ਈਰਾਨ ਦੇ ਅੰਦਰ ਐਂਟਰ ਹੋ ਜਾਂਦੇ ਆ ਤੇ ਆਪਣਾ ਰਡਾਰ ਸਿਸਟਮ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਹਾਈਡ ਕਰ ਲਿਆ ਕਿ ਪਤਾ ਨਾ ਲੱਗੇ ਵੀ ਕੌਣ ਆਇਆ, ਕੌਣ ਅਸਲਾ ਦੇ ਕੇ ਚਲਾ ਗਿਆ। ਸੋ ਇੱਥੋਂ ਹਿਸਾਬ ਲਗਾਇਆ ਜਾ ਸਕਦਾ ਹੈ ਕਿ China ਜਿਹੜਾ ਹੈ ਉਹ ਈਰਾਨ ਦੀ ਮਦਦ ਦੇ ਉੱਤੇ ਉਤਰ ਆਇਆ। ਕਿਉਂ? ਕਿਉਂਕਿ China ਦੇ ਈਰਾਨ ਦੇ ਨਾਲ ਆਰਥਿਕ ਸਮਝੌਤੇ ਹੈਗੇ ਨੇ, ਉਹ ਉਹਨਾਂ ਦੀਆਂ ਡੀਲਸ ਚੱਲਦੀਆਂ ਨੇ। ਤੁਹਾਨੂੰ ਇਹ ਜਾਣ ਕੇ ਵੀ ਹੈਰਾਨੀ ਹੋਏਗੀ ਕਿ ਇੱਕ ਟ੍ਰੇਨ ਦਾ ਰਸਤਾ ਵੀ ਜਿਹੜਾ ਹੈ ਈਰਾਨ ਤੇ China ਦਾ ਸਿੱਧਾ ਹੈਗਾ। ਸੋ ਜਿਸ ਦੇ ਜ਼ਰੀਏ ਇੱਕ ਵਪਾਰ ਜਿਹੜਾ ਹੈਗਾ ਉਹ ਲੰਬੇ ਸਮੇਂ ਤੋਂ ਕੀਤਾ ਜਾਂਦਾ ਹੈ ਤੇ ਰਸਤੇ ਦੇ ਵਿੱਚ ਆਉਂਦੇ ਮੁਲਕਾਂ ਦੇ ਨਾਲ ਵੀ ਉਹ ਉਹ ਉਸੇ ਪਟੜੀ ਰਾਹੀਂ ਜਿਹੜਾ ਹੈਗਾ ਉਹ ਵ- ਵਪਾਰ ਹੁੰਦਾ। ਸੋ ਈਰਾਨ China ਵਾਸਤੇ ਇੱਕ ਵੱਡੀ ਮੰਡੀ ਹੈਗੀ ਆ, ਆਰਥਿਕ ਸੋਰਸਸ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਉੱਥੋਂ ਉਹਨਾਂ ਨੂੰ ਫਾਇਦਾ ਹੁੰਦਾ। ਸੋ ਇਸ ਕਰਕੇ China ਜਿਹੜਾ ਹੈਗਾ ਸਿੱਧੇ ਤੌਰ ਦੇ ਉੱਤੇ ਈਰਾਨ ਦੇ ਜਿਹੜੇ ਅ, ਇਸ ਕਨਫਲਿਕਟ ਦੇ ਵਿੱਚ ਹੈਗਾ ਉਹ ਉਹਨਾਂ ਨੂੰ ਮਦਦ ਜ਼ਰੂਰ ਕਰੇਗਾ ਤੇ ਜੋ ਕਰ ਵੀ ਰਿਹਾ, ਜੇ ਆਲਰੇਡੀ ਕਰ ਰਿਹਾ। ਆਪਾਂ ਦੇਖਦੇ ਹਾਂ ਵੀ ਜਿਹੜੀਆਂ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ ਉਹ ਉਹ ਕਿੰਨੀ ਤਬਾਹੀ ਕਰ ਰਹੀਆਂ, ਕਿਸ ਤਰੀਕੇ ਦੇ ਨਾਲ ਉਹਨੂੰ ਇਜ਼ਰਾਈਲ ਜਿਹੜਾ ਹੈਗਾ ਉਹਨਾਂ ਦਾ ਏਅਰ ਡਿਫੈਂਸ ਸਿਸਟਮ ਟੈਕਲ ਨਹੀਂ ਕਰ ਪਾ ਰਿਹਾ। ਤੋ ਇਹ ਇਹ ਜਿਹੜੀ ਗੱਲ ਹੈ ਕਿ China ਉਤਰ ਜਾਊਗਾ, ਮਤਲਬ ਜੇ ਗੱਲ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਅੱਜ ਸੱਤਵੇਂ ਅੱਠਵੇਂ ਦਿਨ ਦੇ ਵਿੱਚ ਗੱਲ ਚਲੀ ਗਈ ਹੈ ਤੇ ਅ, ਜ਼ੋਰ ਇਹੀ ਲੱਗਾ ਹੋਇਆ ਕਿ ਜੰਗ ਰੁਕ ਜਾਵੇ। ਪਰ ਜੇ ਹੁਣ ਆਪਾਂ ਦੇਖੀਏ, ਨੇਤਨਯਾਹੂ ਦੇ ਤੇਵਰ ਦੇਖੀਏ, ਡੋਨਲਡ Trump ਦਾ ਚਿਹਰਾ ਦੇਖੀਏ, ਤਾਂ ਇਹ ਇਹਨਾਂ ਵੱਲੋਂ ਲੱਗਦਾ ਨਹੀਂ ਕਿ ਇਹ ਸੀਰੀਅਸ ਹੈਗੇ ਆ ਜੰਗ ਰੋਕਣ ਵਾਸਤੇ। ਨਾ ਇਹਨਾਂ ਦੇ ਚਿਹਰੇ ਦੇ ਉੱਤੇ ਕੋਈ ਗੱਲਬਾਤ ਇਦਾਂ ਦੀ ਨਜ਼ਰ ਆਉਂਦੀ, ਹਾਵ ਭਾਵ ਕਿ ਇਹ ਜੰਗ ਰੋਕੀ ਜਾਵੇ। ਇਹ ਚਾਹੁੰਦੇ ਨੇ ਕਿ ਈਰਾਨ ਜਿਹੜਾ ਹੈਗਾ ਉਹ ਇੱਕ ਵਾਰ ਹੁਣ ਸਬਕ ਸਿਖਾ ਦਈਏ ਤਾਂ ਕਿ ਫਿਊਚਰ ਦੇ ਵਿੱਚ ਦੁਬਾਰਾ ਉਹ ਨਾ ਉੱਠੇ। ਜਿਹੜੇ ਖੁਮੈਨੀ ਨੇ, ਜਿਹੜੇ ਸੁਪਰੀਮ ਲੀਡਰ ਹੈਗੇ ਆ ਈਰਾਨ ਦੇ, ਉਹਨਾਂ ਦੇ ਬਾਰੇ ਜਿਹੜੀ ਗੱਲਬਾਤ ਹੈਗੀ ਆ ਉਹ ਤਾਂ ਸਾਹਮਣੇ ਆ ਹੀ ਰਹੀ ਹੈ ਕਿ ਉਹ ਨਿਸ਼ਾਨੇ ਦੇ ਉੱਤੇ ਨੇ, ਪਰ ਹਜੇ ਅਸੀਂ ਉਹਨਾਂ ਦਾ ਸੋਧਾ ਜਿਹੜਾ ਨਹੀਂ ਲਾਉਣਾ। ਪਰ ਈਰਾਨ ਨੇ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਹੈ ਉਹ ਜ਼ਾਹਰ ਕਰ ਦਿੱਤੀ ਹੈ ਕਿ ਡੋਨਲਡ Trump ਵੀ ਸਾਡੇ ਨਿਸ਼ਾਨੇ ਦੇ ਉੱਤੇ ਆ, ਨੇਤਨਯਾਹੂ ਵੀ ਸਾਡੇ ਨਿਸ਼ਾਨੇ ਦੇ ਉੱਤੇ ਆ। ਸੋ ਇਹ ਬਹੁਤ ਵੱਡੀ ਗੱਲ ਹੈਗੀ ਆ ਜਿਹੜੀ ਜੇ ਆਪਾਂ ਕਹੀਏ ਵੀ ਕੀਤੀ ਜਾਣੀ ਹੈ। ਉਸ ਤੋਂ ਬਾਅਦ ਹੁਣ ਇਜ਼ਰਾਈਲ ਯੂ ਐਸ ਦੇ ਕੋਲੋਂ ਉਹ ਇਹੋ ਜਿਹੇ ਬੰਬ ਜਿਹੜੇ ਹੈਗੇ ਆ ਉਹ ਮੰਗ ਰਿਹਾ, ਮਿਜ਼ਾਈਲਸ ਮੰਗ ਰਿਹਾ, ਜਿਹਦੇ ਨਾਲ ਬੰਕਰ ਦੇ ਵਿੱਚ ਜਿਹੜੇ ਜਿੱਥੇ ਜਿਹੜੀ ਨਿਊਕਲੀਅਰ ਸਾਈਟ ਹੈ ਨਾ ਇਹਨਾਂ ਦੀ, ਉਹ ਜ਼ਮੀਨ ਦੇ ਅੰਦਰ ਹੈ, ਬੰਕਰਾਂ ਦੇ ਵਿੱਚ ਹੈਗੀ ਹੈ। ਸੋ ਕਹਿੰਦੇ ਆ ਵੀ ਸਿਰਫ ਯੂ ਐਸ ਦਾ ਜਿਹੜਾ ਵੈਪਨਰੀ ਹੈਗੀ ਉਹਨਾਂ ਦੇ ਕੋਲ, ਉਹੀ ਉਹਨੂੰ ਹਿੱਟ ਕਰ ਸਕਦੀ ਹੈ। ਬੰਕਰਾਂ ਦੇ ਵਿੱਚ ਬੈਠਿਆਂ ਨੂੰ ਜਾਂ ਬੰਕਰਾਂ ਦੇ ਵਿੱਚ ਬਣਦੇ ਨਿਊਕਲੀਅਰ ਬੰਬਾਂ ਨੂੰ ਉਹੀ ਉਡਾ ਸਕਦੀ ਹੈ। ਸੋ ਇੱਕ ਪਾਸੇ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਹ ਬੰਬ ਬਣਾ ਰਹੇ ਨੇ ਜੀ, ਇਸ ਕਰਕੇ ਅਸੀਂ ਉਹਨਾਂ ਦੇ ਉੱਤੇ ਅਟੈਕ ਕਰ ਰਹੇ ਹਾਂ, ਪਰ ਦੂਜੇ ਪਾਸੇ ਇਹ ਵੀ ਗੱਲਾਂ ਨਿਕਲ ਕੇ ਕਿਤੇ ਨਾ ਕਿਤੇ ਮੀਡੀਆ 'ਚ ਆਉਂਦੀਆਂ ਕਿ ਉਹ ਕੋਈ ਵੀ ਬੰਬ ਨਹੀਂ ਬਣਾ ਰਹੇ। ਸੋ ਇਹ ਇਹ ਹੁਣ ਹਜੇ ਮਤਲਬ ਇਹ ਗੱਲਾਂ ਜਿਹੜੀਆਂ ਹੈਗੀਆਂ ਵੀ ਫਿਫਟੀ ਫਿਫਟੀ ਨੇ ਕਿ ਉਹ ਬੰਬ ਬਣਾ ਰਹੇ ਵੀ ਨੇ ਜਾਂ ਨਹੀਂ, ਕਿ ਇੱਕ ਬਹਾਨਾ ਜਿਹੜਾ ਹੈਗਾ ਉਹ ਇਜ਼ਰਾਈਲ ਵੱਲੋਂ ਲੱਭਿਆ ਗਿਆ ਕਿ ਹੁਣ ਟਾਰਗੇਟ ਕਰ ਦਈਏ, ਮੈਂ ਫਲਸਤੀਨ ਤੋਂ ਵਿਹਲਾ ਹੋ ਗਿਆ, ਲੱਗਦੇ ਹੱਥ ਇੱਧਰ ਦੀ ਵੀ ਸਫਾਈ ਜਿਹੜੀ ਆ ਉਹ ਕੀਤੀ ਜਾ ਸਕੇ। ਸੋ ਇਹਦੇ ਨਾਲ ਕੀ ਹੈ ਕਿ ਮੁਸਲਿਮ ਵਰਲਡ ਜਿਹੜਾ ਹੈਗਾ ਉਹ ਇੱਕਦਮ ਹੁਣ ਇਰਾਨੀਅਨ ਲੀਡਰਸ ਜਿਹੜੇ ਨੇ ਉਹਨਾਂ ਦੀਆਂ ਇੰਟਰਵਿਊਜ਼ ਆ ਰਹੀਆਂ, ਉਹ ਪਤਾ ਕੀ ਕਹਿ ਰਹੇ ਆ ਕਿ ਜੇ ਈਰਾਨ ਦੇ ਉੱਤੇ ਹਮਲਾ ਹੁੰਦਾ ਹੈ, ਸੁਪਰੀਮ ਲੀਡਰ ਖਮੈਨੀ ਨੂੰ ਮਾਰ ਦਿੱਤਾ ਜਾਂਦਾ ਹੈ, ਤਾਂ ਮੁਸਲਿਮ ਵਰਲਡ ਜਿਹੜਾ ਹੈਗਾ ਉਹ ਗੁੱਸੇ ਦੇ ਵਿੱਚ ਆ ਜਾਏਗਾ ਤੇ ਬਹੁਤ ਸਾਰੇ ਦੇਸ਼ ਜਿਹੜੇ ਨੇ ਉਹ ਸਾਡੇ ਹੱਕ ਦੇ ਵਿੱਚ ਆ ਕੇ ਤੇ ਅੱਗੇ ਕੰਮ ਆਪਣਾ ਸ਼ੁਰੂ ਕਰ ਦੇਣਗੇ। ਰਸ਼ੀਆ ਦੀ ਗੱਲ ਕਰੀਏ ਤਾਂ ਰਸ਼ੀਆ ਇਸ ਵੇਲੇ ਕਹਿੰਦਾ ਹੈ, ਪੁਤਿਨ ਦੇ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦਾ ਕਿ ਮੈਂ ਹਜੇ ਇਹਦੇ ਉੱਤੇ ਕੋਈ ਵੀ ਕਮੈਂਟ ਨਹੀਂ ਕਰਨਾ ਚਾਹੁੰਦਾ, ਮੈਂ ਈਵਨ ਇਹਦੇ ਬਾਰੇ ਗੱਲ ਵੀ ਨਹੀਂ ਕਰਨਾ ਚਾਹੁੰਦਾ। ਤੇ ਰਸ਼ੀਆ ਦਾ ਇਹੀ ਸੈਂਸ ਹੈਗਾ ਕਿ ਭਾਈ ਉਹ ਚਾਹੁੰਦਾ ਕਿ ਇਹ ਜੰਗ ਰੁਕ ਜਾਵੇ, ਉਹ ਉਹ ਨਹੀਂ ਇਹ ਨਹੀਂ ਚਾਹੁੰਦਾ ਵੀ ਈਰਾਨ ਦਾ ਮੈਂ ਮਦਦ ਕਰਾਂ ਤੇ ਈਰਾਨ ਇੱਕ ਪਾਸੇ ਹੋ ਜਾਏ ਤੇ ਅਮਰੀਕਾ ਮੇਰੇ ਆਪੋਜ਼ਿਟ ਖੜ ਜਾਏ ਤੇ ਮੇਰਾ ਕਿਤੇ ਨਾ ਕਿਤੇ ਇੱਧਰ ਵੀ ਪੇਚਾ ਪੈ ਜਾਏ ਤੇ ਯੂਕਰੇਨ ਦੇ ਨਾਲ ਤਾਂ ਆਲਰੇਡੀ ਪੇਚਾ ਪਿਆ ਹੀ ਹੋਇਆ। ਸੋ ਇਹ ਇਸ ਵੇਲੇ ਦੀ ਸਥਿਤੀ ਹੈ ਨਾ ਬੜੀ ਜਿਹੜੀ ਨਾਜ਼ੁਕ ਬਣੀ ਹੋਈ ਹੈ। ਇਹ ਇਹ ਕੂਕਿਆ ਜਾ ਰਿਹਾ, ਜੰਗ ਜੰਗ ਕੂਕਿਆ ਜਾ ਰਿਹਾ। ਹਰ ਕੋਈ ਜਿਹੜਾ ਹੈਗਾ ਉਹ ਭਾਵੇਂ ਨੇਤਨਯਾਹੂ ਵਾਲੇ ਪਾਸਿਓਂ ਹੋਵੇ ਜਾਂ ਫਿਰ ਈਰਾਨ ਵਾਲੇ ਪਾਸਿਓਂ ਹੋਵੇ, ਇਹ ਠੰਡਾ ਮੱਠਾ ਕੋਈ ਵੀ ਪੈਂਦਾ ਨਜ਼ਰ ਨਹੀਂ ਆ ਰਿਹਾ। ਆਪਾਂ ਦੇਖਿਆ ਨਾ ਭਾਰਤ ਪਾਕ ਜੰਗ ਹੋਈ ਹੈ, ਤਿੰਨ ਕੁ ਦਿਨਾਂ ਦੇ ਵਿੱਚ ਸੀਜ਼ ਫਾਇਰ ਹੋ ਗਿਆ ਤੇ ਦੋਨਾਂ ਪਾਸਿਆਂ ਦੇ ਲੀਡਰ ਕਹਿੰਦੇ ਨਜ਼ਰ ਆਏ ਵੀ ਬਸ ਕਰ ਦਈਏ, ਬਸ ਕਰ ਦਈਏ। ਪਰ ਇਸ ਜੰਗ ਦੇ ਵਿੱਚ ਬਿਲਕੁਲ ਉਲਟ ਹੈਗਾ, ਉਹ ਉਹ ਜੰਗ ਰੋਕਣਾ ਨਹੀਂ ਚਾਹੁੰਦੇ ਨੇਤਨਯਾਹੂ ਖਾਸ ਤੌਰ ਦੇ ਉੱਤੇ ਤੇ ਨਾਲ ਡੋਨਲਡ Trump ਹੋਰੀ, ਇਹ ਰੋਕਣਾ ਨਹੀਂ ਚਾਹੁੰਦੇ। ਤੇ ਜਿਹੜਾ ਈਰਾਨ ਹੈਗਾ ਉਹ ਵੀ ਟਿਕ ਕੇ ਗੱਲਬਾਤ ਕਰ ਰਿਹਾ ਕਿ ਮੈਂ ਭੱਜਣ ਵਾਲਿਆਂ ਦੇ ਵਿੱਚੋਂ ਨਹੀਂ ਆ। ਉਹਨਾਂ ਨੇ ਕਿਹਾ ਕਿ ਡੋਨਲਡ Trump ਨੇ ਸਾਨੂੰ ਧੋਖਾ ਦਿੱਤਾ, ਇੱਕ ਪਾਸੇ ਸਾਡੇ ਲਈ ਸਾਡੇ ਨਾਲ ਜਿਹੜੀ ਹੈ ਉਹ ਗੱਲਬਾਤ ਜਾਰੀ ਰੱਖੀ ਹੋਈ ਸੀ, ਦੂਸਰੇ ਪਾਸੇ ਇਜ਼ਰਾਈਲ ਅਚਾਨਕ ਸਾਡੇ ਉੱਤੇ ਮਿਜ਼ਾਈਲ ਹਮਲਾ ਕਰਕੇ ਸਾਡੇ ਇੰਜੀਨੀਅਰ, ਸਾਡੇ ਹੋਰ ਮਿਲਟਰੀ ਅਫਸਰ ਜਾਂ ਹੋਰ ਕਈ ਜਿਹੜੀਆਂ ਇੰਪੋਰਟੈਂਟ ਸਾਈਟਾਂ ਨੇ ਉਹਨਾਂ ਦੇ ਉੱਤੇ ਉਹਨਾਂ ਨੇ ਜਿਹੜੀਆਂ ਮਿਜ਼ਾਈਲਾਂ ਸੁੱਟ ਦਿੱਤੀਆਂ। ਕਹਿੰਦੇ ਵੀ ਇਹ ਧੋਖਾ ਜਿਹੜਾ ਹੈਗਾ ਅਮਰੀਕਾ ਨੇ ਵੀ ਸਾਡੇ ਨਾਲ ਕੀਤਾ। ਸੋ ਹੁਣ ਅਮਰੀਕਾ ਇਸ ਸਥਿਤੀ ਦੇ ਵਿੱਚ ਹੈ ਇਸ ਵੇਲੇ ਕਿ ਉਹ ਡਾਇਰੈਕਟ ਹੋ ਜਾਵੇ ਇਜ਼ਰਾਈਲ ਵਾਲੇ ਪਾਸਿਓਂ, ਮਤਲਬ ਕਿ ਇਜ਼ਰਾਈਲ ਨਾਲ ਰਲ ਕੇ ਈਰਾਨ ਦੇ ਉੱਤੇ ਹਮਲਾ ਕਰੇ ਜਾਂ ਨਾ ਕਰੇ। ਕਿਉਂ? ਉਹਦਾ ਹੁਣ ਇੱਕ ਕਾਰਨ ਬਣਦਾ ਹਮਲਾ ਕਰਨ ਦਾ, ਜੇ ਹਮਲਾ ਕਰਦੇ ਆ, ਕਿਉਂਕਿ ਈਰਾਨ ਨੇ ਕਿਹਾ ਕਿ ਮਿਡਲ ਈਸਟ ਦੇ ਵਿੱਚ ਜਿੰਨੇ ਵੀ ਤੁਹਾਡੇ ਫੌਜੀ ਬੇਸ ਨੇ, ਅਮਰੀਕਾ ਨੂੰ ਕਿਹਾ ਅਸੀਂ ਉਹਨਾਂ ਦੇ ਉੱਤੇ ਹਮਲਾ ਕਰਾਂਗੇ ਜੇ ਤੁਸੀਂ ਇਜ਼ਰਾਈਲ ਦਾ ਸਾਥ ਦਿੱਤਾ। ਸੋ ਜਿਹੜੇ ਫੌਜੀ ਬੇਸ ਨੇ ਨਾ ਜਿਹੜੇ ਪੂਰੀ ਦੁਨੀਆ ਦੇ ਵਿੱਚ ਬਣਾਏ ਹੋਏ ਨੇ ਅਮਰੀਕਾ ਨੇ, ਸੋ ਉਹਦੇ ਉੱਤੇ ਬਹੁਤ ਸਾਰੀ ਤੈਨਾਤੀ ਹੈ ਅਮਰੀਕਨੀ ਅਮਰੀਕੀ ਸੈਨਾ ਦੀ। ਸੋ ਜੇ ਉਹਨਾਂ ਦੇ ਉੱਤੇ ਈਰਾਨ ਹਮਲਾ ਕਰ ਦਿੰਦਾ ਤੇ ਬਹੁਤ ਸਾਰੇ ਲੋਕ ਜਿਹੜੇ ਨੇ, ਬਹੁਤ ਸਾਰੇ ਫੌਜੀ ਅਮਰੀਕਾ ਅਮਰੀਕਨ ਉਹ ਮਾਰੇ ਜਾ ਸਕਦੇ ਆ। ਤੇ ਅਮਰੀਕਾ ਕਦੇ ਵੀ ਨਹੀਂ ਚਾਹੁੰਦਾ ਕਿ ਸਾਡੇ ਫੌਜੀ ਜਿਹੜੇ ਨੇ ਉਹ ਮਾਰੇ ਜਾਣ ਤੇ ਜਿਹੜੇ ਬਾਡੀ ਬੈਗ ਹੁੰਦੇ ਨੇ ਉਹਦੇ ਵਿੱਚ ਭਰ ਭਰ ਕੇ ਤੇ ਲਾਸ਼ਾਂ ਅਮਰੀਕਾ ਨੂੰ ਆਉਣ। ਸੋ ਕਿਤੇ ਨਾ ਕਿਤੇ ਉਹ ਇਸ ਗੱਲੋਂ ਚੁੱਪ ਬੈਠਾ ਹੈ ਹਜੇ ਤੱਕ ਕਿ ਵਾਕਈ ਈਰਾਨ ਸਿਰ ਫਿਰਿਆ, ਜੇ ਇਹ ਇਹਨੇ ਇਦਾਂ ਕਰ ਦਿੱਤਾ ਤੇ ਹਾਲਾਤ ਜਿਹੜੇ ਨੇ ਉਹ ਸਾਡੇ ਖਰਾਬ ਹੋਣਗੇ। ਸੋ ਉਹ ਆਪਣੀ ਮਿਲਟਰੀ ਨਹੀਂ ਮਰਵਾਉਣਾ ਚਾਹੁੰਦਾ। ਇਜ਼ਰਾਈਲ ਦੇ ਮੋਢੇ ਦੇ ਉੱਤੇ ਰੱਖ ਕੇ ਅਮਰੀਕਾ ਜਿਹੜਾ ਕੰਮ ਕਰ ਰਿਹਾ ਕਿ ਲਓ ਜੀ, ਅਸੀਂ ਤਾਂ ਇਹ ਇਹ ਬਣਨ ਨਹੀਂ ਦੇਣਾ, ਨਿਊਕਲੀਅਰ ਬਣਨ ਨਹੀਂ ਦੇਣਾ। ਯੂਰਪ ਯੂਨੀਅਨ ਵੀ ਖਿਲਾਫ ਹੋ ਗਈ ਹੈ, ਜਿਹੜਾ ਆਪਣੇ ਇੰਗਲੈਂਡ ਵੀ ਖਿਲਾਫ ਹੈ ਕਿ ਈਰਾਨ ਜਿਹੜਾ ਹੈਗਾ ਉਹ ਨਿਊਕਲੀਅਰ ਨਹੀਂ ਬਣਾ ਸਕਦਾ। ਉਸ ਤੋਂ ਬਾਅਦ ਹੋਰ ਫਰਾਂਸ ਵਾਲਾ ਵੀ ਜਿਹੜਾ ਹੈਗਾ ਮੈਕਰੋ, ਉਹ ਵੀ ਇਹੀ ਗੱਲ ਕਹਿ ਰਿਹਾ। ਸੋ ਮਤਲਬ ਕੁੱਲ ਮਿਲਾ ਕੇ ਕਹੀਏ ਵੀ ਇੱਕ ਘੇਰਾ ਜਿਹੜਾ ਹੈਗਾ ਬੁਣਿਆ ਜਾ ਰਿਹਾ ਈਰਾਨ ਦੇ ਆਲੇ ਦੁਆਲੇ। ਪਰ ਜੇ China ਸਿੱਧੇ ਤੌਰ ਦੇ ਉੱਤੇ ਇਸ ਲੜਾਈ ਦੇ ਵਿੱਚ ਆ ਗਿਆ ਈਰਾਨ ਵੱਲੋਂ, ਤਾਂ ਫਿਰ ਇਹ ਜੰਗ ਕਿਤੇ ਨਾ ਕਿਤੇ ਵੱਡੀ ਹੋ ਜਾਣੀ ਹੈ ਤੇ ਜਿਹਦੇ ਖਮਿਆਜ਼ੇ ਭੁਗਤਣੇ ਪੈਣੇ ਆ। ਤੇ ਤੁਸੀਂ ਦੇਖੋਗੇ ਆਉਂਦੇ ਦਿਨਾਂ ਦੇ ਵਿੱਚ, ਜੇ ਜੰਗ ਲੰਬੀ ਚੱਲਦੀ ਹੈ ਨਾ, ਤਾਂ ਤੁਸੀਂ ਆਉਂਦੇ ਦਿਨਾਂ 'ਚ ਦੇਖੋਗੇ ਕਿ ਹਰ ਇੱਕ ਆਈਟਮ ਜਿਹੜੀ ਹੈ, ਖਾਣ ਪੀਣ ਵਾਲੀਆਂ ਰਸਦਾਂ, ਪੈਟਰੋਲ ਹੋ ਗਿਆ ਜਾਂ ਦੂਜੀਆਂ ਤੀਜੀਆਂ ਚੀਜ਼ਾਂ, ਇਹਨਾਂ ਦੇ ਵਿੱਚ ਵੀਹ ਵੀਹ ਤੀਹ ਤੀਹ ਪਰਸੈਂਟ ਜਿਹੜਾ ਹੈਗਾ ਉਹ ਵਾਧਾ ਆ ਜਾਊਗਾ ਤੇ ਲੋਕਾਂ ਦੀ ਜੇਬ ਦੇ ਉੱਤੇ ਉਹਦਾ ਅਸਰ ਜਿਹੜਾ ਹੈਗਾ ਉਹ ਤੁਹਾਨੂੰ ਦੇਖਣਾ ਸ਼ੁਰੂ ਹੋ ਜਾਏਗਾ ਜੀ।
ਹਾਂ ਦਰਅਸਲ ਅਸੀਂ ਕਿਵੇਂ ਦੇਖਦੇ ਹੋ ਕਿ ਚੀਨ ਇਸ ਵਕਤ ਜੰਗ ਵਿੱਚ ਉਤਰਨ ਦੀ ਕੋਸ਼ਿਸ਼ ਕਰੇਗਾ ਸਿੱਧੇ ਤੌਰ ਦੇ ਉੱਤੇ? ਲੱਗਦਾ ਕਿ ਇਸ ਵਕਤ ਉਸ ਕੰਡੀਸ਼ਨ 'ਚ ਹੈ ਚੀਨ ਕਿ ਉਹ, ਜਿਵੇਂ ਤੁਸੀਂ ਕਿਹਾ ਕਿ ਹੁਣ ਫਰਾਂਸ ਵੀ, ਯੂਕੇ ਵੀ, ਅਮਰੀਕਾ ਵੀ ਨਹੀਂ ਚਾਹੁੰਦਾ ਕਿ ਉਹਨਾਂ ਕੋਲ ਪਰਮਾਣੂ ਹੱਥ ਹੋਣ, ਹਥਿਆਰ ਹੋਣ, ਕਿ ਲੱਗਦਾ ਕਿ ਚੀਨ ਇੰਨਾ ਕੈਪੇਬਲ ਹੈ ਕਿ ਇਹਨਾਂ ਦੇਸ਼ਾਂ ਨੂੰ ਰੋਕ ਪਾਏਗਾ, ਵਿਰੋਧ ਕਰ ਪਾਏਗਾ?
ਦੇਖੋ ਦੇਖੋ ਚੀਨ ਹਜੇ ਤੱਕ ਕਿਸੇ ਵੀ ਮੁਲਕ ਦੇ ਨਾਲ ਜੰਗ ਦੇ ਵਿੱਚ ਨਹੀਂ ਉਤਰਿਆ ਜਦੋਂ ਤੋਂ ਉਹ ਇੱਕ ਪਾਵਰ ਬਣਿਆ ਹੈ ਨਾ। ਉਹ ਆਪਾਂ ਪੁਰਾਣੀਆਂ ਗੱਲਾਂ ਛੱਡ ਦਈਏ, ਇੰਡੀਆ ਦੇ ਨਾਲ ਜਦੋਂ ਜੰਗ ਹੁੰਦੀ ਹੈ। ਸੋ ਹੁਣ ਉਹਨਾਂ ਦੇ ਜਿਹੜੇ ਕੋਲ ਵੈਪਨਸ ਨੇ ਨਾ, ਉਹ ਬਹੁਤ ਲੇਟੈਸਟ ਆ, ਬੜੀ ਟੈਕਨੋਲੋਜੀ ਉਹਨਾਂ ਦੇ ਕੋਲ ਇਸ ਵੇਲੇ ਹੈਗੀ ਆ, ਪਰ ਉਹ ਕਿਤੇ ਵੀ ਯੂਜ਼ ਨਹੀਂ ਹੋਏ। ਆ ਹੁਣ China ਦੇ ਕੁਝ ਜਿਹੜਾ ਸਮਾਨ ਹੈਗਾ ਉਹ ਪਾਕਿਸਤਾਨ ਨੇ ਯੂਜ਼ ਕੀਤਾ ਹੈ ਭਾਰਤ ਦੇ ਵਿਰੁੱਧ, ਤੇ ਉਹਦੇ ਉਹਦੇ ਤੋਂ ਬਾਅਦ ਕੀ ਹੋਇਆ ਕਿ ਉਹ ਉਹਨਾਂ ਦੀ ਜਿਹੜੀ ਕੰਪਨੀ ਬਣਾਉਣ ਵਾਲੀ ਮਿਜ਼ਾਈਲਾਂ, ਉਹ ਉਹਦੇ ਸ਼ੇਅਰ ਵੱਧ ਗਏ ਤੇ ਜਿਹੜੇ ਰਫੇਲ ਡਿੱਗੇ ਆ ਫਰਾਂਸ ਵਾਲਿਆਂ ਦੇ, ਸੋ ਉਹ ਰਫੇਲ ਬਣਾਉਣ ਵਾਲੀ ਕੰਪਨੀ ਦੇ ਸ਼ੇਅਰ ਡਿੱਗ ਗਏ। ਸੋ ਮਤਲਬ ਕਹਿਣ ਦਾ ਵੀ ਡਿਮਾਂਡ ਜਿਹੜੀ ਆ ਉਹਨਾਂ ਦੇ ਅਸਲੇ ਦੀ ਦੁਨੀਆ ਭਰ 'ਚ ਵਧੀ ਹੈ, ਤੇ ਇੱਥੋਂ ਇਹੀ ਪਤਾ ਲੱਗਦਾ ਕਿ ਉਹਨਾਂ ਦੇ ਕੋਲ ਟੈਕਨੋਲੋਜੀ ਜ਼ਿਆਦਾ ਤੇ ਉਹਨਾਂ ਦੇ ਹਥਿਆਰ ਵੀ ਜਿਹੜੇ ਨੇ ਉਹ ਬਹੁਤ ਵਧੀਆ। ਇਸੇ ਕਰਕੇ ਤਾਂ ਉਹ ਸਿੱਧਾ ਅਮਰੀਕਾ ਨੂੰ ਵੀ ਕਈ ਵਾਰੀ ਧਮਕੀ ਦੇ ਦਿੰਦੇ ਆ ਕਿ ਟ੍ਰੇਡ ਵਾਰ ਤਾਂ ਤੁਸੀਂ ਲਾ ਲਈ ਹੈ ਤੇ ਜੇ ਦੂਜੀ ਵਾਰ ਵੀ ਲਾ ਕੇ ਵੇਖਣੀ ਹੈ ਤੇ ਉਹ ਵੀ ਦੇਖ ਲਓ, ਮਿਲਟਰੀ ਵਾਰ। ਸੋ ਮਤਲਬ ਇਦਾਂ ਕਹਿਣਾ ਉਹ ਜਿਗਰੇ ਵਾਲੀ ਗੱਲ ਹੁੰਦੀ ਹੈ। ਤੇ ਜੇ ਤੁਸੀਂ ਕਹਿੰਦੇ ਹੋ ਡਾਇਰੈਕਟ ਉਤਰੇਗਾ ਜਾਂ ਨਹੀਂ, ਤੇ ਇਹ ਮੇਰਾ ਖਿਆਲ ਤਾਂ ਹੈ ਕਿ ਵਾਕਿਆ ਹੀ ਉਤਰ ਸਕਦਾ ਜੇ ਕੋਈ ਜ਼ਿਆਦਾ ਗੱਲਬਾਤ ਹੁੰਦੀ ਹੈ, ਈਰਾਨ ਨੂੰ ਤਬਾਹੀ ਵਾਲੇ ਪਾਸੇ ਧੱਕਿਆ ਜਾਂਦਾ ਹੈ, ਬੰਬਾਰਮੈਂਟ ਜ਼ਿਆਦਾ ਕਰਕੇ ਤੇ ਉਹਨੂੰ ਬਿਲਕੁਲ ਹੀ ਨੇਸਤੋ ਨਾਬੂਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਫਿਰ ਹੋ ਸਕਦਾ ਕਿ China ਸਿੱਧੇ ਤੌਰ ਦੇ ਉੱਤੇ ਇਹ ਇਹਨਾਂ ਦੀ ਸਪੋਰਟ ਦੇ ਵਿੱਚ ਆ ਜਾਵੇ। ਹੁਣ ਨੇਤਨਯਾਹੂ ਜਿਹੜੇ ਆ ਉਹ ਇਜ਼ਰਾਈਲ ਦੇ, ਉਹ ਇੱਕ ਬਹਾਨਾ ਬਣਾ ਰਹੇ ਆ। ਇਹੀ ਬਹਾਨਾ ਉਹਨਾਂ ਨੇ ਹਮਾਸ ਵੇਲੇ ਬਣਾਇਆ ਸੀ ਕਿ ਅਸੀਂ ਸਿਰਫ ਹਮਾਸ ਨੂੰ ਖਤਮ ਕਰਨਾ ਹੈ, ਪਰ ਕਰ ਉਹਨਾਂ ਨੇ ਪੂਰਾ ਫਲਸਤੀਨ ਡਿਸਟਰੋਏ ਦਿੱਤਾ, ਪੰਜਾਹ ਸੱਠ ਹਜ਼ਾਰ ਬੰਦਾ ਜਿਹੜਾ, ਸੱਤਰ ਅੱਸੀ ਹਜ਼ਾਰ ਬੰਦਾ ਜਿਹੜਾ ਹੈਗਾ ਉਹ ਮਾਰ ਦਿੱਤਾ। ਤੇ ਹੁਣ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਈਰਾਨ ਦੀ ਰਜੀਮ ਜਿਹੜੀ ਹੈਗੀ ਹੈ ਨਾ, ਉਹ ਪ੍ਰਸ਼ਾਸਕ ਧਿਰ ਜਿਹੜੀ ਹੈ ਉਹ ਉਹਦਾ ਖਾਤਮਾ ਚਾਹੁੰਦੇ ਆ।
ਕਹਿੰਦੇ ਸਾਡਾ ਆਵਾਮ ਦੇ ਨਾਲ ਕੋਈ ਵੀ ਰੌਲਾ ਨਹੀਂ ਹੈਗਾ, ਇਹ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ। ਪਰ ਫਿਰ ਵੀ ਕਰਦਿਆਂ ਕਰਾਂਦਿਆਂ ਤੁਸੀਂ ਦੇਖੋ ਨਾ ਵੀ ਮਰਦੇ ਤਾਂ ਸਿਵਲ ਲੋਕ ਹੀ ਆ, ਤੇ ਜੇ ਇਹਨਾਂ ਨੇ ਇੱਕ ਵਾਰੀ ਸ਼ੁਰੂ ਕਰ ਦਿੱਤਾ ਤੇ ਨੇਤਨਯਾਹੂ ਜਿੱਦਾਂ ਇੱਕ ਆਪਾਂ ਕਹਿ ਲਈਏ ਵੀ ਮੁਸਲਿਮ ਵਿਰੋਧੀ, ਜਾਂ ਆਪਾਂ ਕਿਸੇ ਵੇਲੇ ਇਹ ਵੀ ਕਹਿ ਸਕਦੇ ਹਾਂ ਕਿ ਇਜ਼ਰਾਈਲ ਸਿੱਖ ਵਿਰੋਧੀ ਵੀ ਰਿਹਾ। ਸੋ ਕ੍ਰਿਸਚੀਅਨ ਵਿਰੋਧੀ ਉਹ ਹੋ ਨਹੀਂ ਸਕਦਾ ਕਿਉਂਕਿ ਵੈਸਟ ਦੀ ਮਦਦ ਨਾਲ ਉਹ ਬਣਿਆ ਹੋਇਆ ਹੈ ਨਾ, ਅਮਰੀਕਾ ਨੇ ਸਾਰਿਆਂ ਨੇ ਪੈ ਕੇ ਵਿੱਚ ਇਜ਼ਰਾਈਲ ਦੀ ਜਿਹੜੀ ਸਥਾਪਨਾ ਹੈਗੀ ਆ ਉਹ ਕਰਾਈ ਆ। ਸੋ ਇਸ ਕਰਕੇ ਜਿਵੇਂ ਉਹ ਧਰਮ ਦੇ ਤੌਰ ਤੇ ਵੀ ਕਹਿ ਲਈਏ ਵੀ ਇਹ ਇਹ ਕਨਫਲਿਕਟ ਚੱਲਦਾ ਮੁਸਲਮਾਨ ਤੇ ਜੂਇਸ਼ ਦਾ ਜਿਹੜਾ ਚੱਲਦਾ ਹੈ ਨਾ, ਸੋ ਉਸ ਆਧਾਰ ਦੇ ਉੱਤੇ ਵੀ ਦੇਖ ਲਈਏ ਤਾਂ ਉਹਨੇ ਉਹੀ ਕਰਨਾ, ਉਹਨੇ ਉਹੀ ਕਿਹਾ। ਤੁਸੀਂ ਇੱਕ ਬਿਆਨ ਤੁਹਾਨੂੰ ਸ਼ਾਇਦ ਹਜੇ ਵੀ ਯਾਦ ਹੋਵੇ, ਇਜ਼ਰਾਈਲੀ ਇੱਕ ਮਿਨਿਸਟਰ ਨੇ ਪਿੱਛੇ ਜਿਹੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਹੀ ਬਿਆਨ ਦਿੱਤਾ ਕਿ ਫਲਸਤੀਨ ਦੇ ਵਿੱਚ ਜੰਮਦਾ ਹੋਇਆ ਇੱਕ ਇੱਕ ਬੱਚਾ ਜਿਹੜਾ ਹੈਗਾ ਉਹ ਟੈਰਰਿਸਟ ਹੈ ਤੇ ਅਸੀਂ ਉਹ ਟੈਰਰਿਸਟ ਦਾ ਖਾਤਮਾ ਜਿਹੜਾ ਹੈਗਾ ਕਰਾਂਗੇ। ਸੋ ਉਹਨਾਂ ਦੇ ਮੁਤਾਬਕ ਜੰਮਦੇ ਬੱਚੇ ਜਿਹੜੇ ਮੁਸਲਮਾਨਾਂ ਦੇ ਨੇ ਉਹ ਉਹ ਵੀ ਟੈਰਰਿਸਟ ਨੇ। ਤੇ ਈਰਾਨ ਤਾਂ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਅਣਖ ਕਰਕੇ ਮੰਨਿਆ ਜਾਂਦਾ, ਲੜਾਕਿਆਂ ਕਰਕੇ ਮੰਨਿਆ ਜਾਂਦਾ। ਇਸੇ ਕਰਕੇ ਤਾਂ ਇਹ ਡਰੇ ਹੋਏ ਆ ਕਿ ਉਹ ਬੰਬ ਨਾ ਬਣਾ ਲਏ ਕਿਤੇ, ਜੇ ਬੰਬ ਬਣਾ ਲਿਆ ਤਾਂ ਉਹਨੇ ਤਾਂ ਸਾਨੂੰ ਧਮਕੀਆਂ ਦੇ ਦੇ ਮਾਰ ਦੇਣਾ। ਉਹਨੇ ਤੇ ਹਰ ਵਾਰੀ ਜਦੋਂ ਅਸੀਂ ਕੋਈ ਖੰਗੂਰਾ ਮਾਰਨਾ ਕਰਨਾ ਉਹਨੇ ਕਹਿਣਾ ਛੱਡਾਂ ਛੱਡ ਦਿਆਂ, ਉਹਨੇ ਅੱਗੋਂ ਇਦਾਂ ਕਹਿਣਾ ਕਰਨਾ। ਸੋ ਇਸੇ ਗੱਲੋਂ ਇਹ ਡਰੇ ਹੋਏ ਨੇ। ਪਰ ਇਹਦੇ ਵਿੱਚ ਕੋਈ ਸੱਚਾਈ ਕਿੰਨੀ ਕੁ ਹੈ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਕਿ ਕਿਉਂਕਿ ਦੇਖੋ ਇਰਾਕ ਦੇ ਉੱਤੇ ਵੀ ਜਦੋਂ ਅਮਰੀਕਾ ਨੇ ਹਮਲਾ ਕੀਤਾ ਸੀ, ਸਦਾਮ ਹੁਸੈਨ ਹੋਰੀ, ਗਦਾਫੀ ਹੋਰੀ ਜਦੋਂ ਮਾਰੇ ਆ, ਤੇ ਉਦੋਂ ਵੀ ਇਸ ਤਰ੍ਹਾਂ ਤਰੀਕੇ ਦਾ ਹੀ ਪਲਾਨ ਜਿਹੜਾ ਬਣਾਇਆ ਗਿਆ ਸੀ ਵੀ ਇਹ ਤਾਂ ਜੀ ਇਹ ਕਰੂਅਲ ਸ਼ਾਸਕ ਨੇ, ਇਹਨਾਂ ਨੇ ਜਨਤਾ ਦਬਾਈ ਹੋਈ ਹੈ, ਇਹਨਾਂ ਨੇ ਬਹੁਤ ਜ਼ੁਲਮ ਕੀਤੇ ਹੋਏ ਆ, ਇਸ ਕਰਕੇ ਅਸੀਂ ਲੋਕਾਂ ਨੂੰ ਆਜ਼ਾਦ ਕਰਵਾਉਣ ਲੱਗੇ ਹਾਂ। ਤੇ ਇਹੀ ਜੇ ਹੁਣ ਇਹ ਕਹਿਣਗੇ ਇੱਥੇ ਵੀ ਅਸੀਂ ਰਜੀਮ ਚੇਂਜ ਕਰਨਾ ਜੀ, ਲੋਕ ਜਿਹੜੇ ਬਹੁਤ ਵਧੀਆ ਨੇ, ਸੋ ਫਿਰ ਇੱਥੇ ਵੀ ਇੱਕ ਬਹਾਨਾ ਜਿਹੜਾ ਹੈਗਾ ਇਹ ਬਣਾਇਆ ਜਾਊਗਾ ਰਜੀਮ ਚੇਂਜ ਕਰਨ ਦਾ। ਪਰ ਉਹਦੇ ਨਾਲ ਨਾਲ ਲੋਕਾਂ ਦੀ ਜਿਹੜੀ ਤਬਾਹੀ ਹੋਣੀ ਹੈ, ਤੁਸੀਂ ਸੀਰੀਆ ਵਾਲੇ ਪਾਸੇ ਜਾ ਕੇ ਦੇਖ ਲਓ, ਇਰਾਕ ਵਾਲੇ ਪਾਸੇ ਦੇਖ ਲਓ, ਹਜੇ ਵੀ ਘਰ ਟੁੱਟੇ ਪਏ ਨੇ, ਮਲਬਾ ਉੱਦਾਂ ਹੀ ਪਿਆ। ਆ ਜਿਹੜੀਆਂ ਜੰਗਾਂ ਦਸ ਪੰਦਰਾਂ ਸਾਲ ਪਹਿਲਾਂ ਲੱਗੀਆਂ ਗੱਦਾਫੀ ਵੇਲੇ, ਸਦਾਮ ਹੁਸੈਨ ਵੇਲੇ, ਸੋ ਇਹੋ ਜਿਹੇ ਹਾਲਾਤ ਕਿਤੇ ਨਾ ਕਿਤੇ ਇੱਥੇ ਜਿਹੜੇ ਪੈਦਾ ਕੀਤੇ ਜਾ ਰਹੇ ਆ ਤੇ ਉਹ ਉਕਸਾਇਆ ਜਾ ਰਿਹਾ ਕਿ ਹੁਣ ਕੋਈ ਈਰਾਨ ਵੱਡੀ ਗਲਤੀ ਕਰੇ ਤੇ ਆਪਾਂ ਕੰਮ ਕਰ ਦਈਏ। ਅੱਜ ਜਿੱਦਾਂ ਹਸਪੀਟਲ ਦੇ ਉੱਤੇ ਉਹਨਾਂ ਨੇ ਹਮਲਾ ਕਰ ਦਿੱਤਾ ਹੈ ਈਰਾਨ ਨੇ, ਤਾਂ ਹੁਣ ਇਸ ਗੱਲੋਂ ਭੜਕਿਆ ਹੋਇਆ ਨੇਤਨਯਾਹੂ ਕਿ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਮਾਰ ਦਿੱਤੇ ਆ। ਉਹਦਾ ਕਹਿਣਾ ਸੀ ਕਿ ਅਸੀਂ ਤਾਂ ਸਿਰਫ ਤੁਹਾਡੇ ਮਿਲਟਰੀ ਬੇਸ ਕੀਤੇ ਆ ਤਬਾਹ ਤੇ ਤੁਸੀਂ ਸਾਡੇ ਬੱਚੇ ਛੋਟੇ ਛੋਟੇ ਮਾਰ ਰਹੇ ਹੋ। ਸੋ ਇਸ ਤਰ੍ਹਾਂ ਦੇ ਬਹਾਨੇ ਬਣਾ ਕੇ ਤੇ ਆਉਂਦੇ ਦਿਨਾਂ 'ਚ ਤਬਾਹੀ ਵਾਲੇ ਪਾਸੇ ਨੂੰ ਜਿਹੜਾ ਹੈ ਇਜ਼ਰਾਈਲ ਤੇ ਡੋਨਲਡ Trump ਹੋਰੀ ਜਿਹੜੇ ਨੇ ਉਹ ਵੱਧ ਸਕਦੇ ਨੇ। ਜੀ।
ਜੀ ਜੀ ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਸ਼ੰਕੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਜੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਬਹੁਤ ਧੰਨਵਾਦ।